ਤਰੋਟੇ ਤ੍ਰੈ ਕਾਰਣਾਂ ਕਰਕੇ ਪੈਂਦੇ ਹਨ। ਪਿਛਲੇ ਜਨਮਾਂ ਦੇ ਕਰਮਾਂ ਦੇ ਗੇੜ ਆ ਜਾਂਦੇ ਹਨ, ਜੋ ਚੜ੍ਹੀ ਸੁਰਤ ਨੂੰ ਅਕਾਰਣ ਹੇਠਾਂ ਲੈ ਜਾਂਦੇ ਹਨ। ਪੰਜਾਂ ਵਿਸ਼ਿਆਂ ਦੇ ਵੱਸ ਹੋ ਕੇ ਜਾਂ ਕਿਸੇ ਇੱਕ ਦੋਸ਼ ਦੇ ਵੱਸ ਹੋ ਕੇ ਆਪਣੇ ਸਹਿਜ ਨੂੰ ਛੱਡ ਕੇ ਉਹਨਾਂ ਦੇ ਭੜਕਾਅ ਵਿੱਚ ਆ ਗਿਆਂ ਜਾਂ ਕੁਸੰਗ ਕੀਤਿਆਂ ਸੁਰਤ ਹੇਠਾਹਾਂ ਚਲੀ ਜਾਂਦੀ ਹੈ। ਜੇ ਕਿਸੇ ਭਾਰੀ ਤੇ ਐਬਦਾਰ ਆਦਮੀ ਦੇ ਦਿਲ ਨੂੰ ਦਿਲ ਵਿੱਚ ਸਮਾਈਏ, to come in contact with unclean minds, ਫਿਰ ਉਹਨਾਂ ਦੀ ਮੈਲ ਆਪਣੇ ਮਨ ਤੇ ਆ ਕੇ ਸੁਰਤ ਨੂੰ ਹੇਠਾਹਾਂ ਲੈ ਆਉਂਦੀ ਹੈ। ਇਲਾਜ: ਧਿਆਨ ਸਤਿਗੁਰੂ ਦਾ ਤੇ ਨਾਮ ਉਚਾਰ ਦਾ ਗੇੜਾ ਵਧੀਕ ਤਿੱਖਾ ਕਰਨਾ। ਇਸ਼ਨਾਨ, ਮਾਲਿਸ਼, ਕੱਪੜੇ ਬਦਲਣੇ, ਇਕਾਂਤ ਜਾ ਕੇ ਗੱਜ ਕੇ ਬਾਣੀ ਪੜ੍ਹਨੀ, ਪ੍ਰਾਰਥਨਾ, ਕਿਸੇ ਨਿੱਜ ਦੇ ਸਤਸੰਗੀ ਦੇ ਦਰਸ਼ਨ, ਕੁਸੰਗ ਦਾ ਤਿਆਗ। ਆਪਣੇ ਦਿਲ ਨੂੰ ਆਪਣੇ ਤੋਂ ਵਧੀਕ ਉੱਜਲ ਦਿਲਾਂ ਨਾਲ ਰਗੜਨਾ, ਪਰ ਇਸ ਤੋਂ ਪਹਿਲਾਂ ਰਟਣ ਦਾ ਗੇੜ ਅਤਿ ਤਿੱਖਾ ਕਰਨਾ ਚਾਹੀਏ। ਲਹਾਅ ਚੜ੍ਹਾਅ ਵਾਰੋ ਵਾਰ ਆਉਂਦੇ ਹਨ। ਜੇ ਨੀਅਤ ਰਾਸ ਤੇ ਸਤਸੰਗ ਦੀ ਹੋਵੇ ਤਦ ਹਰ ਲਹਾਅ ਪਹਿਲੇ ਨਾਲੋਂ ਉੱਚਿਆਂ ਕਰਦਾ ਜਾਂਦਾ ਹੈ। ਹਰ ਉਤਰਾਈ ਤੋਂ ਬਾਅਦ ਚੜ੍ਹਾਈ ਆਉਂਦੀ ਹੈ।